ਫੇਸਬੁੱਕ ਪੇਜ ਹਰਚਰਨ ਸਿੰਘ ਗਿਲਜੇਵਾਲਾ ਔਰ YouTube channel KUDRAT DE VARDAN ਦੇ ਨਾਲ ਜੁੜੇ ਹੋਏ ਸਾਰੇ ਹੀ ਦੋਸਤਾਂ ਮਿੱਤਰਾਂ ਦਾ, ਭੈਣਾਂ ਭਾਈਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕੁਦਰਤ ਦੇ ਇੱਕ ਹੋਰ ਖਜ਼ਾਨੇ ਦੀ, ਤਾਕਤ ਦੇ ਇੱਕ ਹੋਰ ਖਜ਼ਾਨੇ ਦੀ, ਖਜ਼ਾ ਖੁਰਾਕੀ ਤੱਤਾਂ ਨਾਲ ਭਰਪੂਰ ਇੱਕ ਹੋਰ ਕੁਦਰਤ ਦੇ ਵਰਦਾਨ ਦੀ, ਜਿਹਨੂੰ ਅਸੀਂ ਅਕਸਰ ਹੀ ਖਾਂਦੇ ਹਾਂ, ਜਿਹਨੂੰ ਅਸੀਂ ਸਨੈਕਸ ਦੇ ਰੂਪ ਦੇ ਵਿੱਚ ਵਰਤਦੇ ਹਾਂ। ਕਈ ਲੋਕ ਸੁਬਾਹ ਸੁਬਾਹ ਖਾਂਦੇ ਨੇ, ਕੋਈ ਲੋਕ ਚਾਹ ਦੇ ਨਾਲ ਵੀ ਖਾ ਲੈਂਦੇ ਨੇ, ਕਈ ਲੋਕ ਕੋਲਡ ਡਰਿੰਕ ਦੇ ਨਾਲ ਵੀ ਖਾ ਲੈਂਦੇ ਨੇ। ਹਾਲਾਂਕਿ ਕੋਲਡ ਡਰਿੰਕ ਦੇ ਨਾਲ ਉਹਦਾ ਸੁਮੇਲ ਕੋਈ ਨਹੀਂ ਹੈ, ਪਰ ਫਿਰ ਵੀ ਉਹ ਸਾਡੀ ਖੁਰਾਕ ਦਾ ਹਿੱਸਾ ਬਣ ਚੁੱਕਿਆ। ਸਾਡੀ ਉਪਚਾਰਕਤਾ ਦੇ ਵਿੱਚ ਅਸੀਂ ਉਹਨੂੰ ਅਕਸਰ ਵਰਤਦੇ ਹਾਂ, ਵਿਆਹ ਸ਼ਾਦੀਆਂ ਦੇ ਵਿੱਚ ਵੀ ਵਰਤੋਂ ਕੀਤੀ ਜਾਂਦੀ ਹੈ। ਅਤੇ ਮੈਂ ਗੱਲ ਕਰਨ ਜਾ ਰਿਹਾ ਅੱਜ ਬਦਾਮ ਦੀ। ਬਦਾਮ ਦੀ ਵਰਤੋਂ ਬਹੁਤ ਤਰੀਕਿਆਂ ਦੇ ਨਾਲ ਕੀਤੀ ਜਾਂਦੀ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ। ਪਰ ਆਪਾਂ ਜਿਹੜੀ ਗੱਲ ਕਰਨੀ ਹੈ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਆਪਣੀ ਜਿਸ ਵੀ ਆਪਾਂ ਵਿਸ਼ੇ ਨੂੰ ਲੈ ਕੇ ਗੱਲ ਕਰਦੇ ਹਾਂ, ਜਿਸ ਔਸ਼ਧੀ ਨੂੰ ਲੈ ਕੇ ਗੱਲ ਕਰਦੇ ਹਾਂ, ਜਿਸ ਕੁਦਰਤ ਦੇ ਬਖਸ਼ੇ ਹੋਏ ਤੋਹਫੇ ਦੀ ਆਪਾਂ ਗੱਲ ਕਰਦੇ ਹਾਂ, ਤੇ ਆਪਾਂ ਸਿਰਫ ਤੇ ਸਿਰਫ ਉਹਦੇ ਖੁਰਾਕੀ ਤੱਤਾਂ ਦੀ ਗੱਲ ਕਰਦੇ ਹੁੰਦੇ ਹਾਂ, ਤੇ ਜਾਂ ਆਪਾਂ ਉਹਦੇ ਜਿਹੜੇ ਔਸ਼ਧੀ ਗੁਣ ਨੇ, ਆਪਾਂ ਔਸ਼ਧੀ ਗੁਣਾਂ ਦੀ ਗੱਲ ਕਰਦੇ ਹਾਂ। ਤਾਂ ਆਪਾਂ ਅੱਜ ਬਦਾਮ ਦੀ ਗੱਲ ਕਰਨੀ ਹੈ। ਬਦਾਮ ਹੈ ਜਿਹੜਾ, ਇਹਦੇ ਵਿੱਚ ਕੀ ਕੀ ਖੁਰਾਕੀ ਤੱਤ ਨੇ, ਸਾਡੀ ਸਿਹਤ ਦੇ ਲਈ, ਸਾਡੀ ਤੰਦਰੁਸਤੀ ਦੇ ਲਈ ਇਹ ਸਾਡੇ ਵਾਸਤੇ ਕਿਵੇਂ ਸਹਾਈ ਸਿੱਧ ਹੁੰਦੇ ਨੇ, ਔਰ ਇਹਨੂੰ ਕਿਵੇਂ ਖਾਣਾ ਚਾਹੀਦਾ, ਕਿੰਨਾ ਖਾਣਾ ਚਾਹੀਦਾ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਸਾਨੂੰ ਬਚਾ ਸਕਦਾ। ਆਪਾਂ ਇਹਦੀ ਗੱਲ ਕਰਦੇ ਹਾਂ। ਤਾਂ ਜੇ ਆਪਾਂ ਖੁਰਾਕੀ ਤੱਤਾਂ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਬਹੁਤ ਸਾਰੇ ਖੁਰਾਕੀ ਤੱਤ ਪਾਏ ਜਾਂਦੇ ਨੇ। ਜੇ ਆਪਾਂ ਇਹਨੂੰ ਸੁਪਰ ਫੂਡ ਵੀ ਕਹਿ ਲੈਂਦੇ ਹਾਂ ਤਾਂ ਕੋਈ ਅਤਕਥਨੀ ਨਹੀਂ ਹੈ। ਇਹਦੇ ਵਿੱਚ ਵਿਟਾਮਿਨ ਈ ਪਾਇਆ ਜਾਂਦਾ, ਵਿਟਾਮਿਨ ਬੀ ਪਾਇਆ ਜਾਂਦਾ, ਵਿਟਾਮਿਨ ਜਿਹੜਾ ਹੈਗਾ ਛੇ ਪਾਇਆ ਜਾਂਦਾ ਹੈ। ਇਹਦੇ 'ਚ ਮੈਗਨੀਸ਼ੀਅਮ ਹੈ, ਰਿਬੋਫਲੋਵਿਨ ਹੈ, ਇਹਦੇ 'ਚ ਕਾਪਰ ਹੈ, ਆਇਰਨ ਹੈ, ਮੈਗਨੀਸ਼ੀਅਮ ਹੈ, ਜ਼ਿੰਕ ਹੈ, ਫਾਈਬਰ ਹੈ, ਥਾਈਮਨ ਹੈ, ਨਿਆਸਿਨ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਹੈਗੇ ਆ ਖੁਰਾਕੀ ਤੱਤ ਪਾਏ ਜਾਂਦੇ ਆ। ਪ੍ਰੋਟੀਨ ਇਹਦੇ ਵਿੱਚ ਪਾਇਆ ਜਾਂਦਾ ਹੈ, ਓਮੇਗਾ ਥ੍ਰੀ ਇਹਦੇ ਵਿੱਚ ਪਾਇਆ ਜਾਂਦਾ ਹੈ, ਵੀ ਬਹੁਤ ਸਾਰੇ ਖੁਰਾਕੀ ਤੱਤ ਇਹਦੇ ਵਿੱਚ ਪਾਏ ਜਾਂਦੇ ਨੇ। ਤਾਂ ਇਹਦੇ 'ਚ ਜੇ ਅਸੀਂ ਇਹਦੀ ਵਰਤੋਂ ਕਰਦੇ ਹਾਂ, ਕਿੰਨੀ ਕੁ ਵਰਤੋਂ ਕਰੀਏ ਔਰ ਕਦੋਂ ਵਰਤਿਆ ਜਾਵੇ ਇਹਨੂੰ, ਆਪਾਂ ਅਗਲੀ ਗੱਲ ਇਹ ਕਰਦੇ ਹਾਂ। ਉਸ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਇਹ ਜਾਣ ਲਈਏ ਵੀ ਜੇ ਅਸੀਂ ਇਹਨੂੰ ਖਾਂਦੇ ਹਾਂ ਤਾਂ ਸਾਨੂੰ ਕੀ ਕੀ ਫਾਇਦੇ ਹੁੰਦੇ ਆ, ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਬਚਾ ਸਕਦਾ। ਤਾਂ ਇਹਦੇ 'ਚ ਜਿਹੜਾ ਖੁਰਾਕੀ ਤੱਤਾਂ ਦੀ ਘਾਟ ਦੇ ਨਾਲ ਜਿਹੜੀਆਂ ਵੀ ਸਾਨੂੰ ਬਿਮਾਰੀਆਂ ਲੱਗਦੀਆਂ ਨੇ, ਜਿਵੇਂ ਸਾਡਾ ਜਿਹੜਾ ਹੈਗਾ ਸਰੀਰ ਦੇ ਵਿੱਚ ਥਕਾਵਟ ਦਾ ਆਉਣਾ, ਸਰੀਰ ਦਾ ਟੁੱਟਣਾ, ਜੋੜਾਂ ਦੇ ਦਰਦ ਮਹਿਸੂਸ ਹੋਣ ਲੱਗ ਜਾਂਦੇ ਆ, ਥਕਾਵਟ ਜਿਹੀ ਮਹਿਸੂਸ ਹੋਣ ਲੱਗ ਜਾਂਦੀ ਹੈ, ਕੰਮ ਨੂੰ ਦਿਲ ਨਹੀਂ ਕਰਦਾ, ਇਹ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਖੁਰਾਕੀ ਤੱਤਾਂ ਦੀ ਘਾਟ ਕਰਕੇ ਨੇ। ਇਹ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾ ਦਿੰਦਾ, ਸ਼ਕਤੀ ਪ੍ਰਦਾਨ ਕਰਦੇ ਨੇ ਬਦਾਮ ਸਾਡੇ ਸਰੀਰ ਨੂੰ, ਕਮਜ਼ੋਰੀ ਦੂਰ ਕਰਕੇ ਜਿਹੜੇ ਜੋੜਾਂ ਦੇ ਦਰਦ ਨੇ, ਮਸਲ ਦੇ ਦਰਦ ਨੇ, ਜਾਂ ਜਿਹੜਾ ਹੈਗਾ ਸਾਡਾ ਵਾਰ-ਵਾਰ ਡਿਸਕ ਸਲਿੱਪ ਦਾ ਹੋਣਾ, ਇਹਨਾਂ ਸਾਰੀਆਂ ਚੀਜ਼ਾਂ ਤੋਂ ਸਾਨੂੰ ਬਚਾਉਂਦੇ ਨੇ। ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਆਯੁਰਵੇਦਾ ਦੀ ਭਾਸ਼ਾ ਦੇ ਵਿੱਚ ਆਪਾਂ ਦੇਖਦੇ ਹਾਂ ਤਾਂ ਉਹਨੂੰ ਕਹਿੰਦੇ ਮਿੰਝ, ਹੱਡੀਆਂ ਦੇ ਵਿੱਚ ਮਿੰਝ ਪੈਦਾ ਹੋ ਜਾਂਦੀ ਹੈ। ਅੱਜ ਕੱਲ੍ਹ ਜੇ ਅਸੀਂ ਉਹਨੂੰ ਸਮਝਦੇ ਹਾਂ ਡਾਕਟਰੀ ਭਾਸ਼ਾ ਦੇ ਨਾਲ ਤਾਂ ਅਸੀਂ ਕਹਿ ਦਿੰਦੇ ਹਾਂ ਗੋਡਿਆਂ ਦੇ ਵਿੱਚੋਂ ਗਰੀਸ ਮੁੱਕ ਗਿਆ। ਇਹ ਉਹਨਾਂ ਚੀਜ਼ਾਂ ਦੀ ਪੂਰਤੀ ਕਰ ਦਿੰਦੇ ਨੇ ਬਦਾਮ। ਪਾਚਨ ਕਿਰਿਆ ਇਹਦੇ ਨਾਲ ਠੀਕ ਰਹਿੰਦੀ ਆ, ਸਾਡੀ ਯਾਦਾਸ਼ਤ ਸ਼ਕਤੀ ਨੂੰ ਵਧਾਉਂਦੇ ਨੇ, ਸਾਡੀ ਨਿਗਾਹ ਨੂੰ ਵਧਾਉਂਦੇ ਨੇ। ਵਿਟਾਮਿਨ ਏ ਦੀ ਜਿਹੜੀ ਘਾਟ ਦੇ ਨਾਲ ਨਿਗਾਹ ਜਿਹੜੀ ਘਟਦੀ ਹੈ ਤਾਂ ਉਹਨੂੰ ਠੀਕ ਕਰਦੇ ਨੇ, ਕੋਲੈਸਟਰੋਲ ਦੇ ਲੈਵਲ ਨੂੰ ਘੱਟ ਕਰਦੇ ਨੇ, ਚਮੜੀ ਦੇ ਵਿੱਚ ਜਿਹੜਾ ਹੈਗਾ ਸ਼ਾਈਨਿੰਗ ਲੈ ਕੇ ਆਉਂਦੇ ਨੇ। ਸੋ ਬਦਾਮ ਬਹੁਤ ਤਰੀਕਿਆਂ ਦੇ ਨਾਲ ਸਾਨੂੰ ਸਿਹਤਮੰਦ ਰੱਖਣ ਦੇ ਵਿੱਚ ਸਹਾਈ ਸਿੱਧ ਹੁੰਦੇ ਨੇ। ਤਾਂ ਇਹਦੇ ਹੁਣ ਆ ਗਿਆ ਵੀ ਇਹਨੂੰ ਆਪਾਂ ਖਾਣਾ ਕਿਵੇਂ ਆ। ਖਾਣ ਦੇ ਵੈਸੇ ਤਾਂ ਸਾਡੇ ਬਹੁਤ ਸਾਰੇ ਤਰੀਕੇ ਨੇ। ਇਹਨੂੰ ਅਸੀਂ ਪੰਜੀਰੀ ਦੇ ਵਿੱਚ ਵੀ ਮਿਲਾ ਕੇ ਖਾ ਲੈਂਦੇ ਹਾਂ, ਇਹਦੀਆਂ ਪਿੰਨੀਆਂ ਬਣਾਉਂਦੇ ਹਾਂ ਅਸੀਂ, ਜਿਹੜੇ ਆ ਡਰਾਈ ਫਰੂਟ ਦੀਆਂ ਪਿੰਨੀਆਂ ਬਣਾ ਲੈਂਦੇ ਹਾਂ ਅਸੀਂ, ਜਿਹੜਾ ਹੈਗਾ ਖੋਏ ਦੀਆਂ ਪਿੰਨੀਆਂ ਬਣਾਉਂਦੇ ਹਾਂ, ਇਹ ਉਹਦੇ ਵਿੱਚ ਵੀ ਵਰਤੋਂ ਜਿਹੜੀ ਇਹਦੀ ਕੀਤੀ ਜਾਂਦੀ ਹੈ, ਅਲੱਗ-ਅਲੱਗ ਰੂਪ ਦੇ ਵਿੱਚ ਕੀਤੀ ਜਾਂਦੀ ਹੈ। ਹਰ ਰੂਪ ਦੇ ਵਿੱਚ ਖਾਧਾ ਹੋਇਆ ਇਹ ਫਾਇਦਾ ਕਰਦਾ ਹੈ। ਪਰ ਜੇ ਅਸੀਂ ਇਹਨੂੰ ਇੱਕ ਮੈਡੀਸਨ ਦੇ ਰੂਪ ਦੇ ਵਿੱਚ ਵਰਤਣਾ ਚਾਹੁੰਦੇ ਹਾਂ ਤਾਂ ਫਿਰ ਇਹਦੇ ਦੋ ਟਾਈਮ ਗਿਣੇ ਜਾਂਦੇ ਨੇ, ਇੱਕ ਸੁਬਾਹ ਦਾ ਟਾਈਮ ਨਿਰਣੇ ਪੇਟ ਅਤੇ ਇੱਕ ਸ਼ਾਮ ਨੂੰ ਜਦੋਂ ਸਾਨੂੰ ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਕੋਈ ਦੋ ਕੁ ਘੰਟੇ ਬਾਅਦ ਥੋੜ੍ਹੀ ਜਿਹੀ ਭੁੱਖ ਮਹਿਸੂਸ ਹੁੰਦੀ ਹੈ ਅਤੇ ਉਹ ਉਦੋਂ ਅਸੀਂ ਇਹਨੂੰ ਸਨੈਕਸ ਰੂਪ ਦੇ ਵਿੱਚ ਲੈ ਸਕਦੇ ਹਾਂ। ਬਦਾਮ ਨੂੰ ਜਿਹੜਾ ਹੈਗਾ ਵੈਸੇ ਤਾਂ ਅਸੀਂ ਚਾਹੇ ਉਹਨੂੰ ਰੋਸਟ ਕਰਕੇ ਖਾਈਏ, ਚਾਹੇ ਉਹਨੂੰ ਕੱਚਾ ਖਾ ਲਈਏ, ਚਾਹੇ ਉਹਨੂੰ ਭਿਉਂ ਕੇ ਖਾ ਲਈਏ, ਇਹ ਆਪਦਾ ਕੰਮ ਕਰਦਾ ਹੈ। ਪਰ ਇਹਦਾ ਅਸਲੀ ਫਾਇਦਾ ਫੇਰ ਹੀ ਹੁੰਦਾ ਜੇ ਅਸੀਂ ਇਹਨੂੰ ਸ਼ਾਮ ਨੂੰ ਭਿਉਂ ਦਿੰਦੇ ਹਾਂ ਅਤੇ ਸੁਬਾਹ ਦੇ ਟਾਈਮ ਛਿੱਲ ਕੇ ਛਿੱਲ ਕੇ ਖਾਂਦੇ ਹਾਂ, ਛਿਲਕਾ ਰਹਿਤ ਕਰਕੇ ਖਾਂਦੇ ਹਾਂ। ਹੁਣ ਕਈ ਵਾਰੀ ਇਹ ਸਵਾਲ ਆ ਜਾਂਦਾ ਵੀ ਜਿਹੜਾ ਛਿਲਕਾ ਹੈਗਾ ਉਹਦੇ 'ਚ ਵੀ ਖੁਰਾਕੀ ਤੱਤ ਹੁੰਦੇ ਆ। ਬਿਲਕੁਲ ਹੁੰਦੇ ਆ ਖੁਰਾਕੀ ਤੱਤ, ਪਰ ਜਿਹੜਾ ਬਦਾਮ ਦਾ ਛਿਲਕਾ ਇਹਦੇ 'ਚ ਇੱਕ ਤੱਤ ਪਾਇਆ ਜਾਂਦਾ, ਟੈਨਨ ਨਾਂ ਦਾ ਤੱਤ ਪਾਇਆ ਜਾਂਦਾ, ਜਿਹਦੇ ਕਰਕੇ ਕੀ ਹੁੰਦਾ ਵੀ ਇਹਦੇ 'ਚੋਂ ਸਾਡੀ ਬੋਡੀ ਨੇ ਜਿਹੜੇ ਖੁਰਾਕੀ ਤੱਤ ਸੋਕਣੇ ਆ, ਉਹਦੇ ਕਰਕੇ ਉਸ ਤੱਤ ਦੇ ਕਰਕੇ ਉਹ ਪੂਰੇ ਨਹੀਂ ਸੋਕ ਪਾਉਂਦੀ ਅਤੇ ਇਹਦਾ ਸਾਨੂੰ ਅਸਲੀ ਲਾਹਾ ਨਹੀਂ ਮਿਲ ਪਾਉਂਦਾ। ਤਾਂ ਇਸ ਕਰਕੇ ਸੁਬਾਹ ਛਿੱਲ ਕੇ ਜਿਹੜਾ ਹੈਗਾ ਬਦਾਮ ਹੈ ਉਹ ਦੁੱਧ ਦੇ ਨਾਲ ਜਿਹੜੇ ਖਾਧੇ ਜਾਂਦੇ ਆ, ਕੋਸੇ ਜਿਹੇ ਦੁੱਧ ਦੇ ਨਾਲ ਖਾਧੇ ਜਾਂਦੇ ਆ, ਤਾਂ ਇਹ ਸਭ ਤੋਂ ਜ਼ਿਆਦਾ ਗੁਣਕਾਰੀ ਮੰਨੇ ਗਏ ਨੇ। ਅਤੇ ਖਾਣੇ ਕਿੰਨੇ ਨੇ? ਖਾਣੇ ਕਿੰਨੇ ਆ? ਦੋ ਤਰੀਕੇ ਨੇ। ਇੱਕ ਤਾਂ ਸਾਡੀ ਮੁੱਠੀ ਦੇ ਵਿੱਚ ਆਰਾਮ ਦੇ ਨਾਲ ਜਿੰਨੇ ਕੁ ਆ ਜਾਂਦੇ ਨੇ, ਦਸ, ਅੱਠ ਤੋਂ ਦਸ, ਅੱਠ ਤੋਂ ਦਸ ਬਦਾਮ ਆ ਜਿਹੜੇ ਉਹ ਇੱਕ ਬੰਦੇ ਨੂੰ ਜਿਹੜੇ ਹੈਗੇ ਆ ਖਾਣੇ ਚਾਹੀਦੇ ਆ। ਬੱਚੇ ਛੋਟੇ ਨੇ ਜਿਹੜੇ ਦਸ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹਨਾਂ ਨੂੰ ਦੋ, ਤਿੰਨ, ਚਾਰ ਬਦਾਮ ਤੱਕ, ਛੋਟਾ ਬੱਚਾ ਜਿਹੜਾ ਉਹਨੂੰ ਦੋ ਕੁ ਬਦਾਮ, ਅਤੇ ਜੇ ਪੰਜ ਸਾਲ ਤੋਂ ਉੱਪਰ ਦਾ ਤਾਂ ਉਹਨੂੰ ਤਿੰਨ ਕੁ ਬਦਾਮ, ਜੇ ਦਸ ਸਾਲ ਦੇ ਨਜ਼ਦੀਕ ਅੱਠ ਤੋਂ ਉੱਪਰ ਹੈ ਤਾਂ ਉਹਨੂੰ ਚਾਰ ਕੁ ਬਦਾਮ ਆ ਜਿਹੜੇ ਡੇਲੀ ਦਿੱਤੇ ਜਾਂਦੇ। ਅਤੇ ਬਦਾਮ ਦੇ ਨਾਲ ਕੀ ਹੁੰਦਾ ਬੱਚਿਆਂ ਦੀ ਇੱਕ ਤਾਂ ਜਿਹੜੀ ਹੈਗੀ ਹੈ ਬੋਲਣ ਦੀ ਸਮਰੱਥਾ ਠੀਕ ਹੁੰਦੀ ਹੈ, ਉਹਨਾਂ ਦਾ ਪ੍ਰੋਨਾਊਂਸੀਏਸ਼ਨ ਹੈ, ਉਹਨਾਂ ਦੇ ਜਿਹੜੇ ਹੈਗੇ ਆ ਬੋਲਣ ਦਾ ਤਰੀਕਾ ਵਧੀਆ ਹੋ ਜਾਂਦਾ, ਠੀਕ ਢੰਗ ਨਾਲ ਬੋਲਦੇ ਆ, ਤਤਲਾਉਂਦੇ ਨਹੀਂ ਹੈ, ਸ਼ਬਦਾਵਲੀ ਠੀਕ ਹੋ ਜਾਂਦੀ ਹੈ। ਉਹ ਨਾਲ ਹੀ ਉਹਨਾਂ ਦੀ ਜਿਹੜੀ ਸਮਰਨ ਸ਼ਕਤੀ ਹੈ ਉਹ ਵੱਧਦੀ ਹੈ। ਇੱਕ ਸਮਰਨ ਸ਼ਕਤੀ ਤੋਂ ਜ਼ਿਆਦਾ ਆ ਜਿਹੜਾ ਭੁੱਲਣ ਦੀ ਬਿਮਾਰੀ ਆ ਜਾਂਦੀ ਹੈ, ਅਲਜ਼ਾਈਮਰ, ਵੱਧਦੀ ਉਮਰ ਦੇ ਵਿੱਚ ਜਿਵੇਂ ਜਿਵੇਂ ਉਮਰ ਵੱਧਦੀ ਹੈ ਉਸੇ ਤਰ੍ਹਾਂ ਇਹ ਬਿਮਾਰੀ ਹੈ ਜਿਹੜੀ ਉਹ ਆ ਘੇਰਦੀ ਹੈ। ਤਾਂ ਇਹ ਲਗਾਤਾਰ ਜੇ ਅਸੀਂ ਇਹਨੂੰ ਖਾਂਦੇ ਹਾਂ, ਮੰਨ ਲਓ ਸਰਦੀ ਦੇ ਮੌਸਮ ਦੇ ਵਿੱਚ ਮਹੀਨਾ ਦੋ ਮਹੀਨੇ ਅਸੀਂ ਇਹਨੂੰ ਖਾ ਲੈਂਦੇ ਹਾਂ, ਗਰਮੀ ਦੇ ਵਿੱਚ ਮਹੀਨਾ ਕੁ ਖਾ ਲੈਂਦੇ ਹਾਂ, ਤਾਂ ਇਹ ਜਿਹੜੀ ਹੈਗੀ ਹੈ ਅਲਜ਼ਾਈਮਰ ਦੀ ਬਿਮਾਰੀ ਤੋਂ ਵੀ ਬਚਾਉਂਦੇ ਨੇ। ਸੋ ਇਹ ਕੁਦਰਤ ਦਾ ਤੋਹਫਾ ਜਿਹਦੇ ਸੰਬੰਧ ਦੇ ਵਿੱਚ ਆਪਾਂ ਗੱਲ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਗੱਲਬਾਤ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ ਔਰ ਕਮੈਂਟ ਕਰਕੇ।